ਮੁਝੇ ਕਹਤੀ ਮਰ ਜਾਣਿਆ ਵੇ, ਤੇਰੇ ਬਾਲ ਬੜੇ ਕਿਊਟ ਨੇ। ਮੈਂ
ਕਹਿੰਦੀ ਮਰ ਜਾਣਿਆ, ਤੂੰ ਤਾਂ ਸਿਰ ਤੋਂ ਪੈਰਾਂ ਤੱਕ ਕਿੰਨਾ ਕਿਊਟ ਹੈ।
ये भगवान क्या जुल्म है।
ਮੈਂ ਕਿਹਾ ਯਾਰਾਂ ਉੱਤੇ ਏਦਾਂ ਉਹ ਨਹੀਂ ਚੱਲਦੇ ਜਿਹੜੇ ਪਾ ਰਹੀ ਹੈ ਸੋਹਣੀਏ ਤੂੰ ਝੂਠੇ ਬੋਲਾਂ ਦੇ ਜਾਲ। ਮਿੱਤਰਾਂ ਤੇ ਨਹੀਂ ਪੈਂਦੇ, ਕਿਉਂਕਿ ਮਿੱਤਰ ਕੌਣ ਹਨ? ਮਿੱਤਰ ਹਨ ਕਲਾਕਾਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਸਾਰੇ? I hope ਤੋਂ ਸਾਰਿਆਂ ਨੂੰ ਵਧੀਆ ਹੋਵੋਗੇ। ਤੇ ਅੱਜ ਆਪਾਂ ਚੱਲੇ ਆਂ ਜੀ ਨਾਨਕੇ ਪਿੰਡ, ਨਾਨੀ ਕੋਲ।
ਹਾਂਜੀ, ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਆਪਾਂ ਸੋਨੂ ਕੌਰ ਯਾਨੀ ਕਿ ਕਾਲੋ ਦੇ ਨਾਲ। ਤੇ ਮੇਰੇ ਵੰਡੇ ਦੀ ਸਤਿ ਸ਼੍ਰੀ ਅਕਾਲ ਤਾਂ ਤੁਹਾਨੂੰ ਸੋਨੂ ਕੌਰ ਨੇ ਬੁਲਾਈ ਦਿੱਤੀ ਆ। ਅੱਜ ਚੱਲੀ ਆ ਸੋਨੂ ਕੌਰ ਆਪਣੀ ਨਾਨੀ ਕੋਲੇ, ਉਹਦੇ ਨਾਲ ਘਰ ਦੇ ਕੰਮ ਕਰਵਾਉਣ। ਤਾਂ ਚਲੋ ਬਹੁਤੀ ਦੇਰ ਨਾ ਕਰਦੇ ਹੋਏ ਕਰਦੇ ਆ ਵੀਡੀਓ ਦੀ ਸਟਾਰਟਿੰਗ।
ਮਿਲਿਆ ਨੂੰ ਹੋ ਗਿਆ ਸੀ ਬਹੁਤ ਟਾਈਮ, ਤੇ ਸੋਚਿਆ ਅੱਜ ਆਪਾਂ ਨਾਨੀ ਨੂੰ ਮਿਲ ਆਈਏ। ਬਹੁਤ ਟਾਈਮ ਹੋ ਗਿਆ ਨਾਨਕੇ ਨਹੀਂ ਗਏ, ਤੇ ਅੱਜ ਮੈਂ ਦੋ ਸਾਲ ਬਾਅਦ ਜਾ ਰਹੀ ਹਾਂ ਨਾਨਕੇ ਪਿੰਡ।
ਉਹ ਸਭ ਤਾਂ ਠੀਕ ਆ,
ਲੇਕਿਨ ਇੱਕ ਸੈਕਿੰਡ।
ਪਹਿਲਾਂ ਤੂੰ ਮੈਨੂੰ ਇਹ ਦੱਸ ਕਿ ਜਿਹੜੇ ਤੁਸੀਂ ਪਿੱਛੇ ਪਰਦੇ ਲਾਏ ਆ ਉਹਨਾਂ ਦਾ ਕੀ ਮਤਲਬ ਆ? ਪਿੱਛੇ ਨਾ ਤਾਂ ਕੋਈ ਦਰਵਾਜ਼ਾ ਤੇ ਨਾ ਕੋਈ ਖਿੜਕੀ। ਵਾਲ ਨੂੰ ਵਧੀਆ ਕਲਰ ਕੀਤਾ ਹੋਇਆ ਤੇ ਪਿੱਛੇ ਤਸਵੀਰਾਂ ਲੱਗੀਆਂ ਹੋਈਆਂ, ਨਾ ਕੋਈ ਬੂਹਾ ਨਾ ਕੋਈ ਬਾਰੀ। ਪਰਦਾ ਵਿਚਾਰਾ ਵੀ ਸੋਚਦਾ ਹੋਣਾ ਮੇਰਾ ਇੱਥੇ ਕੀ ਕੰਮ।
ਹਾਂ ਹਾਂ, ਵਾਓ, ਅਬ
ਪੱਕਾ ਨਾ ਇਹ ਆਈਡੀਆ ਸੋਨੂ ਕੌਰ ਦਾ ਹੀ ਹੋਣਾ।
अरे वाह, गुड आइडिया।
ਚਲੋ ਲਓ ਜੀ, ਹੁਣ ਆਪਾਂ ਅੱਡੇ ਤੇ ਆ ਰਹੇ ਹਾਂ। ਦੇਖੋ ਸਾਡਾ ਪਿੰਡ ਉਹ ਰਿਹਾ, ਸਾਡਾ ਬੱਸ ਅੱਡਾ।
ਅੱਧੇ ਤੋਂ ਵੱਧ ਵਲੌਗ ਤਾਂ ਇਹਨੇ ਬੱਸ 'ਚ ਹੀ ਲੰਘਾਤਾ। ਬੱਸ ਦੇ ਵਿੱਚ ਨਾ ਤਾਂ ਮਾਵਾਂ ਧੀਆਂ ਨੇ ਕੋਈ ਗੱਲ ਕੀਤੀ ਆ, ਬਸ ਕੈਮਰਾ ਆਪਣੇ ਮੂੰਹ ਤੇ ਲਾ ਕੇ ਰੱਖ ਲਿਆ। ਬੋਰ ਕਰਨ ਦੀ ਵੀ ਕੋਈ ਹੱਦ ਹੁੰਦੀ ਆ।
ਨਾਨਕਿਆ ਤੇ ਮਮਾ ਅੱਗੇ ਬੈਠੇ ਹੋਏ ਆ ਤੇ ਬੱਸ ਤੇ ਬਹੁਤ ਭੀੜ ਸੀਗੀ।
ਉਹ ਭਲਿਓ ਲੋਕੋ, ਇੱਕ ਅੱਧੀ ਕਲਿੱਪ ਲੈ ਲਈਦੀ ਹੁੰਦੀ ਆ ਕਿ ਹੁਣ ਅਸੀਂ ਬੱਸ ਤੇ ਸਫ਼ਰ ਕਰਨ ਲੱਗੇ ਆ, ਤੇ ਬਾਕੀ ਦੀਆਂ ਐਡਿਟ ਕਰਨ ਲੱਗੇ ਡਿਲੀਟ ਕਰ ਦੇਈਦੀਆਂ। ਤੇ ਉਹੋ ਜਿਹੇ ਇਹਨਾਂ ਦੇ ਫੈਨਸ ਆ ਜਿਹੜੇ ਇਹਨਾਂ ਦੀਆਂ ਚੁੱਪ ਕੀਤੀਆਂ ਸ਼ਕਲਾਂ ਵੇਖ ਕੇ ਨੀਚੇ ਕਮੈਂਟ ਕਰ ਦਿੰਦੇ ਆ, ਨਾਈਸ ਵਲੌਗ ਦੀਦੀ ਜੀ। ਵਲੌਗ ਦੇ ਵਿੱਚ ਕੁਝ ਕੱਢਣ ਪਾਉਣ ਨੂੰ ਤਾਂ ਹੋਵੇ।
बात तो सही है।
ਤੇ ਮੰਮਾ ਬਣਾਉਣ ਲੱਗ ਗਿਆ ਮੈਕਸੀ ਤੇ ਜੂਸ ਨਾਨੀ ਲਈ। ਪਹਿਲਾਂ ਮੂਲੀਆਂ ਕੱਟ ਕੇ ਪਾਤੀਆਂ। ਨਾਨੀ ਥੋੜਾ ਠੀਕ ਨਹੀਂ ਆ ਗਿਆ, ਉਹਨਾਂ ਲਈ ਉਹਨਾਂ ਨੂੰ ਇਹ ਜੂਸ ਪਿਆਉਂਦੇ ਸੀ।
ਇਹ ਕਿਹੜਾ ਜੂਸ ਹੁੰਦਾ? ਮੈਂ ਤਾਂ ਪਹਿਲੀ ਵਾਰ ਸੁਣਿਆ ਕਿ ਮੂਲੀਆਂ ਦੇ ਵਿੱਚ ਔਰੇਂਜ ਪਾ ਕੇ ਵੀ ਜੂਸ ਬਣ ਜਾਂਦਾ। ਨਾ ਹੀ ਤਾਂ ਕਦੇ ਸੁਣਿਆ ਸੀ ਤੇ ਨਾ ਹੀ ਕਦੇ ਦੇਖਿਆ, ਪੀਣਾ ਤਾਂ ਬਹੁਤ ਦੂਰ ਦੀ ਗੱਲ। ਬਾਕੀ ਅਗਰ ਤੁਹਾਡੇ ਚੋਂ ਕੋਈ ਪੀਂਦਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਇਹਦਾ ਟੇਸਟ ਕਿੱਦਾਂ ਦਾ ਹੁੰਦਾ।
ਜੂਸਰ ਤਾਂ ਵਿਚਾਰਾ ਤਾਂ ਤੱਕ ਭਰ ਲਿਆ। ਮੈਨੂੰ ਲੱਗਦਾ ਹੈ ਪੱਕਾ ਉਹਨਾਂ ਦਾ ਜੂਸਰ ਖਰਾਬ ਕਰਕੇ ਹੀ ਜਾਣਗੀਆਂ।
अभी मजा आएगा ना भिड़ो।
ਕਰਨ ਲੱਗਿਆ।
ਚੱਲ ਹਨਾ, ਜੇ ਤੇਰੀ ਮੰਮੀ ਨੂੰ ਨਹੀਂ ਪਤਾ ਚੱਲਿਆ ਤਾਂ ਤੂੰ ਉਹਨਾਂ ਵੀਡੀਓ ਦਾ ਕੱਟ ਲਾ ਦੇ, ਕਿਉਂ ਉਹਨਾਂ ਦੀ ਵਿਚਾਰਿਆਂ ਦੀ ਇਨਸਲਟ ਕਰਵਾ ਰਹੀ ਆ?
ਥੋੜਾ ਥੋੜਾ ਨਿਕਲੀ ਜਾਂਦਾ ਜੂਸ, ਮੰਮਾ ਨੂੰ ਪਤਾ ਚਲਾਉਣੀ ਨਹੀਂ ਆਈ।
ਦੇਖ ਲਓ, ਜੇ ਜੂਸਰ ਖਰਾਬ ਹੋ ਗਿਆ ਨਾ, ਤੁਸੀਂ ਤਾਂ ਆਪਣੇ ਘਰੇ ਚਲੇ ਜਾਣਾ ਤੇ ਬਾਅਦ ਵਿੱਚ ਮਾਮੀ ਨੇ ਸ਼ਾਮਤ ਤੇਰੇ ਮਾਮੇ ਤੇ ਤੇਰੀ ਨਾਨੀ ਦੀ ਲਿਆਉਣੀ ਆ।
ਮਿਕਸਰ ਨਹੀਂ ਚਲਾਉਣੀ ਆਉਂਦੀ ਮੰਮਾ ਨੂੰ। ਮੰਮਾ ਨੇ ਇੱਥੇ ਛੱਡ ਸਾਰੀਆਂ ਗਾਜਰਾਂ ਟਮਾਟਰ ਇੱਥੇ ਖੱਲ
ਜੇ ਚੀਜ਼ ਨਹੀਂ ਵਰਤਣੀ ਆਉਂਦੀ ਤਾਂ ਨਾ ਪੰਗੇ ਲਓ, ਕਿਉਂਕਿ ਜੇ ਖਰਾਬ ਹੋ ਗਿਆ ਨਾ ਤਾਂ ਲੈਣੇ ਦੇ ਦੇਣੇ ਪੈ ਜਾਣਗੇ। ਇਸ ਤੋਂ ਚੰਗਾ ਕਿਸੇ ਤੋਂ ਸਲਾਹ ਲੈ ਲਓ।
ਮੈਂ ਤਾਂ ਪੱਲੇ ਪਾਈ ਦੀ। ਦੇਖ ਲਓ, ਮੰਮਾ ਨੇ ਮੈਕਸੀ ਨਹੀਂ ਚਲਾਉਣੀ ਆਉਂਦੀ। ਪਹਿਲਾਂ ਉਹਨਾਂ ਨੇ ਇੱਦਾਂ ਹੀ ਛੱਡਤਾ ਸਾਰੇ।
ਜੇ ਉਹਨਾਂ ਨੂੰ ਨਹੀਂ ਚਲਾਉਣੀ ਆਉਂਦੀ ਤਾਂ ਤੂੰ ਹੈਲਪ ਕਰਵਾ ਦੇ, ਪਰ ਤੈਨੂੰ ਵੀ ਕਿੱਥੇ ਆਉਂਦੀ ਹੋਣੀ ਆ, ਕਿਉਂਕਿ ਤੈਨੂੰ ਘਰ ਦਾ ਕੰਮ ਕਿਸੇ ਨੇ ਸਿਖਾਇਆ ਹੀ ਨਹੀਂ। ਇਹਨੇ ਸਹੁਰੇ ਘਰੇ ਜਾ ਕੇ ਪੱਕਾ ਛਿੱਤਰ ਖਾਣੇ ਆ।
प्यारी समझ गई।
ਜ਼ਿਆਦਾ ਨਹੀਂ, ਚੱਲ ਨਾਰਮਲ ਚੀਜ਼ਾਂ ਤਾਂ ਸਿੱਖ ਲਾ।
बात तो सही है।
ਗੋਭੀ ਸਾਰੇ ਘਰੇ ਖਿੱਲਰ ਗਏ।
ਐਟਲੀਸਟ ਆਪਣੀ ਮੰਮੀ ਦੇ ਫੇਸ ਵੱਲ ਤਾਂ ਦੇਖ ਲਾ। ਜ਼ਰੂਰਤ ਆ ਇਹ ਕਲਿੱਪਸ ਵਲੌਗ ਦੇ ਵਿੱਚ ਐਡ ਕਰਨ ਦੀ। ਤੇਰੇ ਮੰਮਾ ਤਾਂ ਖੁਦ ਅਨਕੰਫਰਟੇਬਲ ਫੀਲ ਕਰ ਰਹੇ ਆ।
ਕੁੰਡਾ ਘੋਟਾ ਲੱਗ ਗਿਆ। ਮੈਂ ਬਣਾਉਣ ਲੱਗੀ ਚਟਨੀ। ਕੁੰਡਾ ਬਹੁਤ ਭਾਰਾ ਕੋਟਾ
ਪਹਿਲਾਂ ਇਹ ਸਿੱਖ ਲਾ ਕੁੰਡਾ ਕਿਹੜਾ ਤੇ ਘੋਟਾ ਕਿਹੜਾ, ਵਲੌਗ ਫੇਰ ਬਣਾ ਲਈ। ਤੇ ਨਾਲੇ ਜਿਹੜੇ ਹਿਸਾਬ ਨਾਲ ਤੂੰ ਲੱਗੀ ਆ, ਚਟਨੀ ਕੱਲ ਤੱਕ ਨਹੀਂ ਬਣਨੀ। ਉਹੀ ਗੱਲ ਹੋ ਗਈ ਨਾ, ਐਂਡ ਤੇ ਤੇਰੀ ਮੰਮੀ ਨੂੰ ਹੀ ਮੂਹਰੇ ਹੋਣਾ ਪਿਆ।
ਲੱਗਿਆ ਸਬਜ਼ੀ। ਪਹਿਲਾਂ ਆਪਾਂ ਤੇਲ ਪਾਤਾ ਕੜ੍ਹੀ 'ਚ।
ਹੋ ਬਈ ਮਾਰੋ ਮੁਝੇ ਮਾਰੋ।
ओ भाई मारो मुझे, मारो मारो मुझे, मारो।
ਤੁਹਾਨੂੰ ਕਿਸੇ ਨੂੰ ਇੱਥੇ ਕੜ੍ਹੀ ਦਿਖੀ ਜਿਹਦੇ 'ਚ ਇਹਨੇ ਤੇਲ ਪਾਇਆ? ਸੁੱਡਲੇ ਕੜਾਈ ਆ ਉਹ।
ਲੱਗਿਆ।
ਸਾਰਾ ਗੁੰਨਣਾ, ਸਾਰਾ ਗੁੰਨਣਾ ਫਿਰ ਇੱਕ ਮੈਂ ਕੱਢਦਾ ਜੀ।
ਆਏ ਹਾਏ, ਸੋਨੂ ਗੁੰਨਣ ਲੱਗੀ ਆ ਆਟਾ। I think ਨਾ ਇਹਦੇ ਤੇ ਕਮੈਂਟਸ ਦਾ ਤੇ ਰੋਸਟ ਦਾ ਅਸਰ ਹੋ ਰਿਹਾ, ਹੌਲੀ ਹੌਲੀ ਕਰ ਰਹੀ ਆ ਸ਼ੁਰੂਆਤ। ਚਲੋ ਦੇਖਦੇ ਆ ਫਿਰ ਕੀ ਰੰਗ ਲਾਉਂਦੀ ਆ।
ਪਾਣੀ ਜ਼ਿਆਦਾ ਪੈ ਗਿਆ ਆਟੇ 'ਚ ਤੇ ਆਟਾ ਥੋੜਾ ਢਿੱਲਾ ਹੋ ਗਿਆ।
ਕਰਤਾ ਉਹੀ ਕੰਮ ਜਿੱਤੋਂ ਮੈਂ ਡਰਦਾ ਸੀ।
ਕਰਤਾ ਕਰਤਾ ਉਹੀ ਕੰਮ ਜਿੱਤੋਂ ਮੈਂ ਡਰਦਾ ਸੀ, ਕਰਤਾ ਉਹੀ ਕੰਮ ਜਿੱਤੋਂ ਮੈਂ।
ਪਤਾ ਸੀ ਇਹ ਕੁਛ ਨਾ ਕੁਛ ਤਾਂ ਕਰੂ। ਬਾਕੀ ਨਾ ਕੁਝ ਕੁ ਲੋਕ ਇੱਥੇ ਇਹ ਕਹਿੰਦੇ ਆ ਕਿ ਤੁਸੀਂ ਇਹਨਾਂ ਨੂੰ ਇਦਾਂ ਕਿਉਂ ਬੋਲਦੇ ਆ, ਤਾਂ ਦੇਖੋ ਅਗਰ ਉਹ ਖੁਦ ਆਪਣਾ ਜਲੂਸ ਕਢਵਾਉਣਗੇ ਤਾਂ ਆਪਾਂ ਤਾਂ ਬੋਲਾਂਗੇ ਹੀ ਨਾ। ਹੁਣ ਤੁਸੀਂ ਖੁਦ ਦੱਸ ਦਿਓ ਕਿ ਵਲੌਗ ਦਾ ਮਤਲਬ ਇਹ ਹੁੰਦਾ ਸਾਰਾ ਵਲੌਗ ਸ਼ਾਂਤ ਸ਼ਾਂਤ ਆ, ਜਿਹੜੇ ਕੰਮ ਕਰਕੇ ਦਿਖਾਏ ਆ ਉਹ ਕਰਨੇ ਨਹੀਂ ਆਉਂਦੇ। ਤੇ ਜੇ ਹਜੇ ਵੀ ਕਈ ਲੋਕ ਇਹਨਾਂ ਦੀ ਸਾਈਡ ਲੈਣਗੇ ਤਾਂ ਫਿਰ ਉਹ ਲੋਕ ਆਪਣਾ ਮੈਂਟਲ ਲੈਵਲ ਆਪ ਦੇਖ ਲੈਣ।
ਲਓ ਜੀ, ਮੈਂ ਆਟਾ ਗੁੰਨਤਾ। ਸਾਰੇ ਜਣੇ ਕਮੈਂਟ ਕਰਕੇ ਦੱਸੋ ਵੀ ਆਟਾ ਸਹੀ ਗੁੰਨਿਆ ਕਿ ਨਹੀਂ ਗੁੰਨਿਆ। ਤੇ ਮੰਮਾ ਸਬਜ਼ੀ ਤਲ ਕੇ ਤੇ ਬਾਕੀ
ਦੇਖ ਲਓ ਬਈ ਸਾਰੇ ਜਣੇ, ਤੇ ਅਵਾਰਡ ਭੇਜ ਦਿਓ ਜੇ ਇਹਨਾਂ ਦੇ ਘਰ।
ਮੰਮਾ ਰੋਟੀ ਬਣਾਉਣਗੇ, ਫਿਰ ਆਪਾਂ ਰੋਟੀ ਸਬਜ਼ੀ ਖਾ ਲਾਂਗੇ।
ਜੇ ਕਿਤੇ ਸੋਨੂੰ ਕੱਲੀ ਆਈ ਹੁੰਦੀ, ਉਹਦੀ ਮਾਤਾ ਨਾਲ ਨਾ ਆਈ ਹੁੰਦੀ ਤੇ ਕੰਮ ਸਾਰੇ ਇਹਨੇ ਕਰਨੇ ਹੁੰਦੇ, ਇਹਦੀ ਨਾਨੀ ਨੇ ਪੱਕਾ ਘਰ ਛੱਡ ਕੇ ਭੱਜ ਜਾਣਾ ਸੀ।
ਜਿਹੜੇ ਅੱਜ ਮੇਰੇ ਭਰਾ ਬਣੇ ਫਿਰਦੇ ਸੀ ਨਾ, ਇਹਨਾਂ ਨੇ ਲਹਿੰਗੇ ਤੱਕ ਕਰਵਾ ਕੇ ਮੇਰੇ ਕੈਂਸਲ ਕਰਾਤੇ ਸੀਗੇ ਐਟ ਏ ਟਾਈਮ ਸਾਰਾ ਕੁਝ ਦੁਬਾਰਾ ਹਨਾ।
ਗਈਆਂ ਵੀ ਜਿਹੜੀਆਂ ਉਹ ਨਹੀਂ ਸੁਧਾਰ ਸਕਦੇ, ਵੀ ਅਸੀਂ ਉਹਨੂੰ ਕਹਿ ਵੀ ਰਹੇ ਹਾਂ ਵੀ ਤੁਸੀਂ ਆਹ ਚੀਜ਼।
ਹੁਣ ਆਪਾਂ ਗੱਲ ਕਰਦੇ ਹਾਂ ਗੁਰਜਸ ਵਲੌਗਸ ਤੇ ਮੈਕੂ ਢਿੱਲੋਂ ਦੀ। ਮੈਕੂ ਢਿੱਲੋਂ ਨੂੰ ਤਾਂ ਮੈਨੂੰ ਲੱਗਦਾ ਤੁਸੀਂ ਜਾਣਦੇ ਹੋਵੋਗੇ, ਜੇਕਰ ਨਹੀਂ ਵੀ ਜਾਣਦੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਇਹਦੇ ਬਾਰੇ ਦੱਸ ਦਿੰਨੀ ਆ। ਇਸ ਲੜਕੀ ਦੇ ਫਾਦਰ ਦੀ ਡੈਥ ਹੋ ਚੁੱਕੀ ਸੀ ਤੇ ਉਸ ਤੋਂ ਬਾਅਦ ਖੇਤੀਬਾੜੀ ਦੇ ਸਾਰੇ ਕੰਮ ਇਹਨੇ ਸੰਭਾਲੇ, ਸਾਰੇ ਮੁੰਡਿਆਂ ਵਾਲੇ ਕੰਮ ਇਹ ਖੁਦ ਕਰਦੀ ਸੀ, ਜਿਹਦੇ ਕਰਕੇ ਸੋਸ਼ਲ ਮੀਡੀਆ ਤੇ ਵੀ ਇਹ ਫੇਮਸ ਆ। ਤੇ ਕੁਝ ਕੁ ਦਿਨ ਪਹਿਲਾਂ ਹੀ ਮੈਕੂ ਢਿੱਲੋਂ ਦਾ ਵਿਆਹ ਹੋਇਆ ਤੇ ਜਿਹੜਾ ਕਪਲ ਆ ਗੁਰਜਸ ਵਲੌਗ, ਉਹ ਮੈਕੂ ਢਿੱਲੋਂ ਦਾ ਮੂੰਹ ਬੋਲਿਆ ਭਰਾ ਬਣਿਆ ਹੋਇਆ ਸੀ। ਤੇ ਵਿਆਹ ਤੋਂ ਪਹਿਲਾਂ ਇਹਨਾਂ ਤਿੰਨਾਂ ਦੀ ਅੱਛੀ ਬੌਂਡਿੰਗ ਸੀ, ਵਲੌਗਸ ਵਗੈਰਾ ਦੇ ਵਿੱਚ ਵੀ ਇਕੱਠੇ ਦਿਖਾਈ ਦਿੰਦੇ ਸੀ। ਮੈਕੂ ਦੇ ਵਿਆਹ ਦਾ ਸਾਰਾ ਕੰਮਕਾਜ ਵੀ ਇਹਨਾਂ ਦੋਨਾਂ ਹਸਬੈਂਡ ਵਾਈਫ ਨੇ ਸੰਭਾਲਿਆ। ਪਰ ਜਿਵੇਂ ਮੈਕੂ ਦਾ ਵਿਆਹ ਹੁੰਦਾ ਤਾਂ ਇਹਨਾਂ ਦੇ ਵਿੱਚ ਅਣਬਣ ਹੋ ਜਾਂਦੀ ਆ। ਕੀ ਕਹਿੰਦੀ ਆ ਮੈਕੂ ਗੁਰਜਸ ਵਲੌਗ ਬਾਰੇ, ਪਹਿਲਾਂ ਆਪਾਂ ਤੁਹਾਨੂੰ ਉਹ ਦਿਖਾ ਦਿੰਨੇ ਆ, ਫਿਰ ਉਸ ਤੋਂ ਬਾਅਦ ਆਪਾਂ ਇਹਦੇ ਬਾਰੇ ਡਿਸਕਸ ਕਰਦੇ ਆ।
ਉਦੋਂ ਫੋਨ ਆਇਆ ਸੀ ਨਾ ਮਾਸੜ ਮੇਰੇ ਦਾ, ਉਹਨੂੰ ਮੈਂ ਪਹਿਲੀ ਗੱਲ ਮੈਂ ਨਾ ਕੁਝ ਲਾਈਵ ਹੋ ਕੇ ਕਹਿਣਾ ਹੀ ਨਹੀਂ ਸੀਗਾ, ਪਰ ਜਦੋਂ ਆਪਾਂ ਬੰਦੇ ਨੂੰ ਤੁਹਾਨੂੰ ਜਦੋਂ ਆਪਾਂ ਬੰਦੇ ਨੂੰ ਹਟਾਈ ਜਾਣਾ ਹਟਾਈ ਜਾਣਾ, ਬੰਦੇ ਨੇ ਨਾ ਹਟਣਾ ਵੀ। ਜਦੋਂ ਹਨਾ ਵੀਰੇ ਨੇ ਵਲੋਗ ਪਾਇਆ, ਮੈਂ ਨਾ ਇੰਨੀਆਂ ਰਿਕੁਐਸਟਾਂ ਕੀਤੀਆਂ, ਮੇਰੇ ਮੈਸੇਜ ਹੀ ਸੀਨ ਕਰਕੇ ਛੱਡਤੇ। ਮੈਂ ਕਿਹਾ ਵੀਰੇ ਵੀ ਨਾ ਪਾਓ, ਵੀ ਤੁਸੀਂ ਇਹ ਦੇਖੋ, ਮੇਰੇ ਮਾਸੜ ਜੀ ਨੇ ਉਦੋਂ ਰਾਤ ਨੌ ਵਜੇ ਫੋਨ ਕੀਤਾ ਮੇਰੇ ਬ੍ਰਦਰ ਇਨ ਲੋ ਨੂੰ। ਚਲੋ ਹਨਾ, ਸਾਡੀ ਮੈਰਿਜ ਲਾਈਫ ਹੈ, ਸਾਨੂੰ ਅਸੀਂ ਬੈਠੇ ਸੀਗੇ ਫੈਮਿਲੀ 'ਚ ਜਾਂ ਜਿੱਦਾਂ ਵੀ, ਉਹਨਾਂ ਨੂੰ ਫੋਨ ਕੀਤਾ ਵੀ ਮੈਕੂ ਨਾਲ ਗੱਲ ਕਰਾ ਦਿਓ। ਉਹਨੇ ਫਿਰ ਵੀ ਲੋਗ ਪਾਤਾ ਵੀ ਸਾਨੂੰ ਇਹ ਕੰਮ ਨਹੀਂ ਪਸੰਦ, ਕਿਉਂਕਿ ਉਹਦੇ ਵਿੱਚ ਮੇਰੇ ਮਾਸੀ ਸੀਗੇ ਹਨਾ, ਜਾਂ ਜਿਵੇਂ ਵੀ ਉਹ ਉਹ ਨਹੀਂ ਆਉਣਾ ਚਾਹੁੰਦੇ।
ਉਹ ਯਾਰ ਕਈ ਬੰਦੇ ਹੁੰਦੇ ਆ ਅੰਡਰਗਰਾਉਂਡ ਦੀਆਂ ਨਾ ਕੁਝ ਆਦਤਾਂ ਹੁੰਦੀਆਂ ਗੀਆਂ ਵੀ ਜਿਹੜੀਆਂ ਉਹ ਨਹੀਂ ਸੁਧਾਰ ਸਕਦੇ। ਵੀ ਅਸੀਂ ਉਹਨੂੰ ਕਹਿ ਵੀ ਰਹੇ ਆ ਵੀ ਤੁਸੀਂ ਆਹ ਚੀਜ਼ ਨਾ ਕਰੋ, ਨਾ ਕਰੋ, ਉਹ ਚੀਜ਼ ਫੇਰ ਕਰੀ ਜਾਂਦੇ ਆ। ਫਿਰ ਹੁਣ ਵੀ ਭਾਈ ਜਦੋਂ ਜਿਹੜੀ ਚੀਜ਼ ਚੀਜ਼ ਨੂੰ ਸਾਡੇ ਰੋਕਣ ਦੇ ਬਾਵਜੂਦ ਵੀ ਪਾਈ ਜਾਂਦੇ ਹੋ ਭਾਈ, ਫਿਰ ਹੁਣ ਸਾਡੇ ਅਸੀਂ ਵੀ ਆਪਦਾ ਦੇਖਣਾ ਨਾ ਵੀ ਆਪਾਂ ਜੇ ਨਵੀਂ ਸਾਡੀ ਰਿਸ਼ਤੇਦਾਰੀ ਬਣੀ ਆ, ਕੱਲ੍ਹ ਨੂੰ ਸਾਡੇ 'ਚ ਵਿਗਾੜ ਪਈ ਜਾਂਦਾ ਗਾ, ਇਹਨਾਂ ਦੀਆਂ ਰਿਸ਼ਤੇਦਾਰੀਆਂ 'ਚ ਵਿਗਾੜ ਪਈ ਜਾਂਦਾ, ਕੋਈ ਚੰਗੀਆਂ ਗੱਲਾਂ ਥੋੜ੍ਹੀ ਆ। ਤੁਸੀਂ ਆਪਦੇ ਫਾਇਦੇ ਨੂੰ ਲੈ ਕੇ ਗਾਂਹ ਸਾਡੀਆਂ ਫੈਮਲੀਆਂ 'ਚ ਵਿਗਾੜ ਪਵਾਈ ਜਾਂਦੇ, ਇਹ ਵੀ ਨਹੀਂ ਨਾ ਚੰਗਾ ਹੈਗਾ। ਸਿਰਫ ਐਂ ਵੀ ਸਾਨੂੰ ਅਸੀਂ ਬਲੌਗ ਪਾ ਕੇ ਵੀ ਚਾਰ ਸਾਨੂੰ ਰੁਪਈਏ ਆ ਜਾਣਗੇ, ਸਿੱਲੜ ਆ ਜਾਣਗੇ, ਇਹ ਵੀ ਨਹੀਂ ਨਾ। ਅਗਲੇ ਦੀ ਵੀ ਦੇਖੋ ਨਾ ਵੀ ਅਗਲੇ ਦੇ ਰਿਸ਼ਤੇ ਨਵੇਂ ਰਿਸ਼ਤੇ ਜੁੜਨ ਲੱਗੇ ਹੈਗੇ, ਮੈਂ ਕਾਹਤੋਂ ਨਹੀਂ ਬਣਾਉਂਦਾ ਬਈ ਬਲੌਗ ਬਲੂਗ, ਆਪਾਂ ਕਿਉਂ ਨਹੀਂ ਪਾਉਂਦੇਗੇ ਵੀ ਐਵੇਂ ਯਾਰ ਹਰ ਇੱਕ ਚੀਜ਼ ਚੰਗੀ ਨਹੀਂ ਲੱਗਦੀ ਹੁੰਦੀ ਗੀ ਵੀ ਯਾਰ ਆਹ ਵੀ ਦਿਖਾ ਦਿਓ, ਉਹ ਵੀ ਦਿਖਾ ਦਿਓ, ਹਰੇਕ ਨੂੰ ਆਪਦੇ ਘਰ ਦਾ ਭੇਤ ਦਿਓ ਯਾਰ। ਇਹ ਚੀਜ਼ਾਂ ਆਪਾਂ ਤਾਂ ਬਈ ਚੰਗੀਆਂ ਸਮਝਦੇ ਨਹੀਂ ਹੈਗੇ ਗੇ। ਉਹੀ ਗੱਲ ਜਦੋਂ ਆਪਾਂ ਬੰਦੇ ਨੂੰ ਰੋਕੀਏ, ਅਸੀਂ ਭਾਈ ਰੋਕਿਆ ਸੀਗਾ ਵੀ ਐਂ ਕਰਕੇ ਵੀ ਨਾ ਪਾਓ ਯਾਰ, ਨਾ ਪਾਓ, ਹੁਣ ਫਿਰ ਵੀ ਪਾਈ ਜਾਣਾ, ਇਹ ਗੱਲਾਂ ਚੰਗੀਆਂ ਥੋੜ੍ਹੀ ਆ ਵੀ ਜਦੋਂ ਉਹ ਪਰਿਵਾਰ ਹੀ ਨਹੀਂ ਕੁਝ ਜਿਨ੍ਹਾਂ ਦੀ ਤੁਸੀਂ ਵੀਡੀਓ ਬਣਾ ਰਹੇ ਹੋ, ਉਹ ਫਿਰ ਇਹ ਗੱਲਾਂ ਤਾਂ ਫਿਰ ਭਾਈ ਦੇਣੀਆਂ ਪੈਂਦੀਆਂ ਨਾ ਬਾਅਦ ਚ।
ਜੇ ਤੁਸੀਂ ਹਨਾ ਕਮੈਂਟਾਂ 'ਚ ਮੈਂ ਇੱਕ ਦੋ ਕਮੈਂਟ ਪੜ੍ਹੇ ਵੀ ਉਹਨਾਂ ਨੇ ਤੁਹਾਡਾ ਬਹੁਤ ਕੀਤਾ, ਤੁਸੀਂ ਐਵੇਂ ਕੀਤਾ, ਐਵੇਂ ਕੀਤਾ, ਠੀਕ ਆ। ਕਈਆਂ ਨੇ ਇਹ ਵੀ ਗੱਲ ਬਹੁਤ ਕਹੀ ਹੈ ਵੀ ਤੁਸੀਂ ਉਹਨਾਂ ਤੋਂ ਦੂਰ ਹੋ ਗਏ, ਹੁਣ ਤੁਹਾਡੀ ਲਾਈਫ ਵਧੀਆ ਹੋ ਜਾਏਗੀ। ਨਹੀਂ ਤਾਂ ਮੈਨੂੰ ਇੱਕ ਕਮੈਂਟ ਆਇਆ, ਕਹਿੰਦੇ ਕਿ ਜੇ ਤੁਸੀਂ ਉਹਨਾਂ ਨਾਲ ਐਵੇਂ ਜੁੜੇ ਰਹਿੰਦੇ ਨਾ, ਤੁਸੀਂ ਆਪਸ 'ਚ ਦੂਰ ਹੋ ਜਾਣਾ ਸੀ ਇੱਕ ਦੂਜੇ ਨੇ।
ਹੋ ਜਾ, ਮੈਂ ਆਪ ਕਹਿਣਾ, ਆਪ ਜਦੋਂ ਬੰਦੇ ਨੇ ਗਾਈਡ ਹੀ ਗਲਤ ਕਰੀ ਜਾਣਾ, ਬੰਦੇ ਨੇ ਗਾਈਡ ਹੀ ਅੱਗੇ ਤੁਸੀਂ ਜੀ ਐਂ ਕਰਿਓ ਵੀ ਬੰਦਾ ਆਪਦਾ ਘਰ ਦੇਖ ਕੇ ਚੱਲੇ ਬਈ, ਆਪਾਂ ਤਾਂ ਕਹਿੰਦੇ ਹੈਗੇ ਰਿਆਂ ਵੀ ਗਲਤ ਦੇਣੀ ਆ, ਉਂਗਲਾਂ ਲਾਈ ਜਾਣੀਆਂ ਯਾਰ।
ਤੇ ਤੁਸੀਂ ਇਹ ਦੇਖੋ ਵੀ ਹਾਂ ਕੁਝ ਛੱਡੋ, ਕੋਈ ਨਾ, ਬਸ ਆਪਾਂ ਤਾਂ ਇਹ ਗੱਲ ਕਹਿੰਦੇ ਆ ਕਿ ਤਾੜੀ ਨਾ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਠੀਕ ਆ।
ਹੁਣ ਦੇਖੋ, ਇੱਥੇ ਵੀ ਰੌਲਾ ਸਾਰਾ YouTube ਦਾ, ਵਿਊਜ਼ ਦਾ ਤੇ ਪੈਸਿਆਂ ਦਾ ਪਿਆ। ਹੁਣ ਗੁਰਜਸ ਕਪਲ ਦਾ ਕਹਿਣਾ ਹੈ ਕਿ ਅਸੀਂ ਮੈਕੂ ਦਾ ਬਹੁਤ ਕੀਤਾ, ਇਹਦੇ ਵਿਆਹ ਦੀਆਂ ਤਿਆਰੀਆਂ ਕਰਵਾਈਆਂ, ਪਰ ਇਹਨੇ ਐਂਡ ਤੇ ਆ ਕੇ ਸਾਨੂੰ ਮਾੜਾ ਬੋਲਤਾ। ਤਾਂ ਦੇਖੋ, ਫਸਟ ਆਫ ਆਲ ਜੇਕਰ ਤਾਂ ਤੁਸੀਂ ਉਹਦੇ ਨਾਲ ਸੱਚੀ ਦਿਲੋਂ ਜੁੜੇ ਸੀ ਤੇ ਉਹ ਚਾਹੁੰਦੀ ਸੀ ਕਿ ਉਹਦੇ ਵਿਆਹ ਦੇ ਵਲੌਗਸ ਅਪਲੋਡ ਨਾ ਕੀਤੇ ਜਾਣ, ਤਾਂ ਤੁਹਾਨੂੰ ਨਹੀਂ ਕਰਨੇ ਚਾਹੀਦੇ ਸੀ। ਤੁਹਾਡਾ ਰਿਲੇਸ਼ਨ ਸਿਰਫ ਵਿਊਜ਼ ਤੱਕ ਹੀ ਸੀਮਤ ਸੀ। ਜੇ ਗੱਲ ਇਹ ਕਹਿੰਦੇ ਕਿ ਅਸੀਂ ਮੈਕੂ ਦੇ ਵਿਆਹ ਤੋਂ ਪਹਿਲਾਂ ਉਹਦੇ ਵਿਆਹ ਦੀਆਂ ਤਿਆਰੀਆਂ ਕਰਵਾਈਆਂ, ਉਹਦੇ ਲਹਿੰਗੇ ਵਗੈਰਾ ਸਿਲੈਕਟ ਕਰਵਾਏ, ਤੇ ਫਿਰ ਉਹਦਾ ਫਾਇਦਾ ਕੀ? ਤੁਸੀਂ ਨਾਲੇ ਤਾਂ ਖੁਦ ਵਲੌਗ ਅਪਲੋਡ ਕਰ ਲਏ, ਵਿਊਜ਼ ਖੱਟ ਲਏ ਤੇ ਨਾਲੇ ਵਿਚਾਰੀ ਦੇ ਐਟ ਅ ਟਾਈਮ ਲਹਿੰਗੇ ਕੈਂਸਲ ਕਰਵਾ ਤੇ। ਫਿਰ ਇਹ ਚੀਜ਼ ਤੋਂ ਤਾਂ ਇਹੀ ਸਾਫ਼ ਹੁੰਦਾ ਨਾ ਕਿ ਤੁਸੀਂ ਦਿਲ ਤੋਂ ਨਹੀਂ ਜੁੜੇ ਸੀ ਮਹਿਕ ਦੇ ਨਾਲ, ਜਸਟ ਤੁਹਾਡਾ ਵਿਊਜ਼ ਦਾ ਰੌਲਾ ਸੀ ਦੋਨੋਂ ਸਾਈਡ ਤੋਂ ਹੀ। ਜੇ ਉਹਨਾਂ ਦੇ ਰਿਲੇਟਿਵਸ ਵੀਡੀਓ ਵਿੱਚ ਨਹੀਂ ਆਉਣਾ ਚਾਹੁੰਦੇ ਸੀ ਤਾਂ ਆਪਾਂ ਉਹਨਾਂ ਦੇ ਨਾਲ ਕੋਈ ਧੱਕਾ ਥੋੜੀ ਨਾ ਕਰ ਸਕਦੇ ਹਾਂ। ਇੱਥੋਂ ਤੱਕ ਦੀ ਹੀ ਸਾਂਝਗਿਰੀ ਸੀ ਤੁਹਾਡੇ ਭੈਣ ਭਰਾਵਾਂ ਦੀ। ਸੋ ਮੈਂ ਤਾਂ ਇਹੀ ਕਹੂੰਗੀ ਕਿ ਭੈਣ ਭਰਾ ਸਕੇ ਭੈਣ ਭਰਾ ਹੀ ਹੁੰਦੇ ਆ, ਸਕੇ ਰਿਸ਼ਤੇਦਾਰ ਹੀ ਸਕੇ ਹੁੰਦੇ ਆ, ਜਿਹੜੇ ਮੂੰਹ ਬੋਲੇ ਹੁੰਦੇ ਆ ਉਹ ਕਿਸੇ ਨਾ ਕਿਸੇ ਮਤਲਬ ਕਰਕੇ ਹੀ ਜੁੜੇ ਹੁੰਦੇ ਆ। ਜਦੋਂ ਮੈਕੂ ਨੇ ਕਿਹਾ ਕਿ ਵਲੌਗ ਅਪਲੋਡ ਨਾ ਕਰੋ ਤਾਂ ਆਬਵੀਅਸਲੀ ਉਹਨਾਂ ਦੇ ਮਨ ਵਿੱਚ ਇਹੀ ਗਿਆ ਹੋਣਾ ਕਿ ਅਸੀਂ ਤਾਂ ਇੰਨੇ ਦਿਨਾਂ ਦੇ ਨਾਲ ਤੁਰੇ ਫਿਰਦੇ ਹਾਂ, ਹੁਣ ਜਦੋਂ ਸਾਡਾ ਫਾਇਦਾ ਲੈਣ ਦਾ ਟਾਈਮ ਆਇਆ ਤਾਂ ਸਾਨੂੰ ਵਲੌਗਸ ਅਪਲੋਡ ਕਰਨ ਤੋਂ ਮਨਾ ਕਰਤਾ ਤੇ ਜਿਹੜੇ ਕੰਮ ਉਹਨਾਂ ਦੇ ਕਰਕੇ ਦਿੱਤੇ ਸੀ ਉਹ ਵੀ ਵਿਗਾੜਤੇ। ਇਹ ਰਹਿ ਗਈਆਂ ਅੱਜ ਕੱਲ੍ਹ ਦੀਆਂ ਰਿਸ਼ਤੇਦਾਰੀਆਂ।
ਪਰਦੇ ਫਰੋਲਣ ਤੇ ਮੈਂ ਆ ਗਿਆ ਨਾ, ਕੱਖ ਨਹੀਂ ਬਚਣਾ।
ਨਾਲੇ ਉਹਨਾਂ ਨੂੰ ਪਤਾ ਮੈਂ ਸਾਰਾ ਕੁਝ ਜਾਣਦਾ।
ਪਹਿਲਾਂ ਤਾਂ ਇੱਕ ਦੂਜੇ ਦੇ ਨਾਲ ਰਹਿ ਕੇ ਇੱਕ ਦੂਜੇ ਦੇ ਭੇਤ ਲੈਂਦੇ ਆ ਤੇ ਫਿਰ ਜਦੋਂ ਕਿਸੇ ਗੱਲ ਤੋਂ ਲੜਾਈ ਪੈ ਜੇ, ਫਿਰ ਉਹੀ ਭੇਤ ਖੋਲਣ ਤੇ ਆ ਜਾਂਦੇ ਆ। ਇਸੇ ਨੂੰ ਹੀ ਤਾਂ ਕਹਿੰਦੇ ਆ ਨਮਕ ਖਾ ਕੇ ਹਰਾਮ ਕਰਨਾ। ਬਾਕੀ ਆਪਾਂ ਅੱਜ ਦੀ ਵੀਡੀਓ ਇਸੇ ਦੇ ਨਾਲ ਹੀ ਖਤਮ ਕਰਦੇ ਆ ਤੇ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਐਂਡ ਸੋਹਣੇ ਸੋਹਣੇ ਕਮੈਂਟਸ ਕਰਨ ਲਈ ਧੰਨਵਾਦ।